ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਗੁਜ਼ਾਰਿਸ਼ ਹੈ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਹੌਸਲਾ ਮਿਲੇ, ਅਸੀਂ ਨਵੇਂ ਨਵੇਂ ਜਿਹੜੇ ਤੁਹਾਡੇ ਲਈ ਕੱਟ ਪੀਸ ਲੈ ਕੇ ਆਉਂਦੇ ਰਹੀਏ, ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਜੀ ਆਪਣੀ ਲੋਕੇਸ਼ਨ ਦੱਸ ਦੇਵਾਂ, ਡਿਸਕ੍ਰਿਪਸ਼ਨ 'ਚ ਹਮੇਸ਼ਾ ਹੀ ਪਾਈ ਹੁੰਦੀ ਹੈ। ਔਰ ਆਪਣੀ ਲੋਕੇਸ਼ਨ ਹੈ ਜੀ ਜਿਹੜੀ ਆਪਾਂ Budhlada district Mansa ਦੇ ਵਿੱਚ ਆ। ਅੱਜ ਤੋਂ ਬਾਅਦ ਡਿਸਕ੍ਰਿਪਸ਼ਨ ਦੇ ਵਿੱਚ ਜੀ ਆਪਾਂ ਮੈਪ ਦੇ ਵਾਲੀ ਲੋਕੇਸ਼ਨ ਵੀ ਆਪਣੀ ਪਾਇਆ ਕਰਾਂਗੇ, ਜਿਹੜੀਆਂ ਭੈਣਾਂ ਵੀ ਆਉਣਾ ਚਾਹੁੰਦੀਆਂ ਉੱਥੋਂ ਲੋਕੇਸ਼ਨ ਟਰੇਸ ਕਰਕੇ ਆ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। RAMTEX ਦੇ ਕੱਟ ਪੀਸ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਫਟਾਫਟ ਤੁਸੀਂ ਪ੍ਰਿੰਟ ਦੇਖੀ ਚੱਲੋ ਜੀ, ਪੀਸ ਆਪਣੇ ਕੋਲ ਕਾਫੀ ਕੁਆਂਟੀਟੀ ਦੇ ਵਿੱਚ ਨੇ। ਵੀਡੀਓ ਆਪਾਂ ਇੱਕ ਬਣਾਉਣੀ ਹੈ ਔਰ ਬਣਾਉਣੀ ਵੀ ਛੋਟੀ ਹੈ। ਜਲਦੀ ਜਲਦੀ ਜਿਹੜੀ ਆਪਾਂ ਪੀਸ ਤੁਹਾਨੂੰ ਦਿਖਾਵਾਂਗੇ, ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਜੀ। ਜਿਹੜੀਆਂ ਭੈਣਾਂ ਵੀ ਪੀਸ ਨੂੰ ਲੈਣਾ ਚਾਹੁੰਦੀਆਂ ਨੇ, ਕੱਟ ਪੀਸ ਲੈਣਾ ਚਾਹੁੰਦੀਆਂ ਨੇ, ਰੈਂਡਮਲੀ ਕੱਟ ਹੋਊਗੀ ਜੀ ਇਹਨਾਂ ਦੀ। 2 ਮੀਟਰ ਤੋਂ ਲੈ ਕੇ 5 ਮੀਟਰ ਤੱਕ ਦੇ ਪੀਸ ਹੋਣਗੇ। ਕੋਈ ਵੀ ਭੈਣ ਮੈਨੂੰ ਪਲੀਜ਼ ਬੇਨਤੀ ਹੈ ਜੀ, ਇਹ ਨਾ ਕਵੇ ਵੀ 5 ਮੀਟਰ ਵਾਲੇ ਪੀਸਾਂ ਦੀ ਫੋਟੋ ਭੇਜ ਦਿਓ, ਕਿਉਂਕਿ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਕਿਹੜਾ ਪੀਸ 5 ਮੀਟਰ ਦਾ ਰਹਿਣ ਵਾਲਾ। ਆਪਾਂ ਮਿਣਤੀ ਨਹੀਂ ਕੀਤੀ, ਆਪਣੇ ਕੋਲੇ ਸਟਾਕ ਫੁੱਲ ਆਇਆ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਅਗਰ ਕੋਈ ਹੋਲਸੇਲ ਵਾਲੀ ਭੈਣ ਵੀ ਲੈਣਾ ਚਾਹੁੰਦੀ ਹੈ ਉਹ ਵੀ ਲੈ ਸਕਦੀ ਹੈ, ਸਟਾਕ ਆਪਣੇ ਕੋਲੇ ਵਾਧੂ ਹੈ। ਕੱਟ ਪੀਸ ਆਏ ਨੇ ਜੀ RAMTEX ਦੇ, ਬਕਾਇਦਾ ਮੋਹਰ ਤੇ ਕੰਨੀ ਲੱਗੀ ਵੀ ਹੈ, ਆਪਣੀ ਸਟੈਂਪ ਕੰਨੀ ਤੇ ਲੱਗੀ ਵੀ ਹੈ। ਮੈਂ ਤੁਹਾਨੂੰ ਇੱਕ ਪੀਸ ਤੇ ਦਿਖਾ ਦਿੰਨੀ ਆ। ਤਕਰੀਬਨ ਸਾਰੇ ਆਪਾਂ RAMTEX ਦੇ ਆਏ ਨੇ ਜੀ, ਸਾਰੇ ਜਿਹੜੇ ਕੱਟ ਪੀਸ ਆਏ ਨੇ ਆਪਣੇ ਕੋਲੇ, ਸਾਰੇ ਆਪਾਂ ਪੀਸ ਦੇ ਜਿਹੜੀ ਸਟੈਂਪ ਵਾਲੇ ਪੀਸ ਨੇ ਜੀ RAMTEX ਦੇ ਨੇ। ਟੋਟਲੀ ਸਾਰਾ ਸਟੈਂਪ ਲੱਗੀ ਹੋਈ ਹੈ ਜੀ, RAMTEX ਦੇ ਪੀਸ ਆਏ ਨੇ। ਔਰ ਸਾਰੇ ਹੀ ਪੀਸ ਰਹਿਣਗੇ ਜਿਹੜੇ ਬਹੁਤ ਸੋਹਣੇ ਸਟੱਫ ਦੇ ਵਿੱਚ ਰਹਿਣਗੇ ਜੀ, ਸਟੱਫ ਸਾਰਾ ਬਹੁਤ ਸੋਹਣਾ ਰਹੂਗਾ। ਔਰ ਕਈ ਜਿਹੜਾ ਇਹ ਸਟੱਫ ਹੋਊਗਾ ਜੀ ਗਲੇਸ ਕਾਟਨ ਰਹੂਗਾ। ਇਹ ਵਾਲੇ ਆਉਣ ਵਾਲੇ ਜਿਹੜਾ ਹੁਣ ਸੀਜ਼ਨ ਚੱਲੀ ਜਾਂਦਾ ਜੀ, ਮਹੀਨਾ 2 ਮਹੀਨਾ 1.5 ਮਹੀਨਾ ਹੀ ਜਿਹੜਾ ਸਟੱਫ ਤੁਹਾਡੇ ਲਈ ਪਊਗਾ ਜੀ। ਔਰ ਨੈਕਸਟ ਸੀਜ਼ਨ ਲਈ ਵੀ ਤੁਸੀਂ ਆਪਣਾ ਜਿਹੜਾ ਇਹ ਬਣਾ ਕੇ ਆਪਣੀ ਕਲੈਕਸ਼ਨ ਰੱਖ ਸਕਦੇ ਹੋ। ਸਟੱਫ ਬਹੁਤ ਸੋਹਣਾ ਹੈ ਜੀ, ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਇਹਨਾਂ ਨਾਲ ਸਟੱਫ ਇਹ ਲੈ ਸਕਦੀਆਂ ਨੇ। ਨੈਕਸਟ ਜਿਹੜੇ ਸੈਸ਼ਨ ਦੇ ਲਈ ਸੂਟ ਆਪਣੇ ਰੱਖ ਸਕਦੀਆਂ ਨੇ। RAMTEX ਦੀ ਕੁਆਲਿਟੀ ਦਾ ਆਪਾਂ ਨੂੰ ਦੱਸਣ ਦੀ ਲੋੜ ਵੀ ਨਹੀਂ ਹੈ, ਕਿਉਂਕਿ RAMTEX ਦੀ ਕੁਆਲਿਟੀ ਐਦਾਂ ਦੀ ਹੁੰਦੀ ਹੈ ਜੀ, ਹਰ ਬੰਦੇ ਨੂੰ ਪਤਾ ਹੁੰਦਾ ਵੀ ਕੁਆਲਿਟੀ ਕਿੱਦਾਂ ਦੀ ਹੈ। ਕੱਲਾ ਕੱਲਾ ਪੀਸ ਸੋਹਣਾ ਹੈ ਜੀ, ਕੋਈ ਸ਼ਰਟ ਪੀਸ ਹੈ, ਕੋਈ ਕੰਪਲੀਟ ਸੂਟ ਹੈ, ਜਾਂ ਫਿਰ ਦੋ ਪੀਸਾਂ ਨੂੰ ਮਿਲਾ ਕੇ ਹੀ ਸੂਟ ਬਣ ਸਕਦਾ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਸਾਰੇ ਜਿਹੜੇ ਪੀਸ ਰਹਿਣਗੇ RAMTEX ਦੇ ਰਹਿਣਗੇ। ਆਪਾਂ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਸਾਰੇ ਪੀਸ ਰਹਿਣਗੇ ਆਪਣੇ ਵਿੱਚ ਗਲੇਸ ਕਾਟਨ ਦੇ ਪੀਸ ਨੇ ਜੀ। ਸਟੱਫ ਬਹੁਤ ਸੋਹਣਾ ਨਵਾਂ ਜਿਹਾ ਸਟੱਫ ਹੈ ਜਿਹੜਾ ਆਪਾਂ ਲੈ ਕੇ ਆਏ ਹਾਂ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈ ਜੀ ਇਹ, ਲਾਈਨਿੰਗ ਦੀ ਕੋਈ ਲੋੜ ਵੀ ਨਹੀਂ। ਜਿਵੇਂ ਇਹ ਵੀ ਸਟੱਫ ਆ ਗਿਆ ਜੀ ਵਿੱਚ, ਦੇਖੋ ਇਹ ਚੈੱਕ ਵਿੱਚ ਆ ਗਿਆ ਜੀ, ਬਰੀਕ ਬਰੀਕ ਇਹਦੇ ਚੈੱਕ ਬਣਿਆ ਹੋਇਆ ਜੀ। ਇਹਦੇ ਇਹ ਸਟੱਫ ਦੇ ਵਿੱਚ ਬਰੀਕ ਬਰੀਕ ਚੈੱਕ ਜਿਹਾ ਬਣਿਆ ਹੋਇਆ ਜੀ, ਦੇਖੋ ਵਿੱਚੇ ਸਟੱਫ ਮਿਕਸ ਆਇਆ ਜੀ, ਵਿੱਚੇ ਚੈੱਕ ਆਇਆ ਜੀ। ਇਹ ਖਾਦੀ ਆ ਗਈ ਜੀ, ਖਾਦੀ ਦੀ ਸ਼ਰਟ ਹੈ ਜੀ। ਵਿੱਚ ਕ੍ਰਸ਼ ਆ ਗਈ ਜੀ, ਇਹ RAMTEX ਦੀ ਕ੍ਰਸ਼ ਦਾ ਪੀਸ ਹੈ। ਇਹ RAMTEX ਦੀ ਗਲੇਸ ਕਾਟਨ ਦਾ ਪੀਸ ਹੈ ਜੀ। ਪੀਸ ਦੇਖੀ ਚਲੋ, ਕਲਰ ਕੰਬੀਨੇਸ਼ਨ ਦੇਖੀ ਚਲੋ ਜੀ। ਔਰ ਆਹ ਦੇਖੋ ਜੀ, ਇਹ ਪਿਓਰ ਜਿਹੜੀ ਖਾਦੀ ਹੁੰਦੀ ਹੈ ਜੀ, ਬਿਲਕੁਲ 100% ਪਿਓਰ ਖਾਦੀ ਦਾ ਪੀਸ ਹੈ ਜੀ। ਇਹ ਵੀ RAMTEX ਦੇ ਪੀਸਾਂ ਦੇ ਵਿੱਚ ਹੀ ਆਪਣੇ ਕੋਲੇ ਆਇਆ। ਜਿਹੜੀ ਮੇਰੀ ਕੋਈ ਭੈਣ ਲੈਣਾ ਚਾਹੁੰਦੀ ਹੈ, ਇਹ ਪੀਸ ਲੈ ਸਕਦੀ ਹੈ। ਲੇਸ ਵਗੈਰਾ ਲਗਾ ਕੇ ਜੀ ਤੁਸੀਂ 2 ਮੀਟਰ ਦੇ ਪੀਸ ਨੂੰ ਵੀ ਡਿਜ਼ਾਈਨ ਕਰ ਸਕਦੇ ਹੋ। ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਪੀਸ ਲੱਗੂਗਾ ਇਹ, ਜਿਹੜੀ ਭੈਣ ਵੀ ਲਏਗੀ। ਇਹ ਦੇਖੋ ਜੀ ਨੈਕਸਟ ਗ੍ਰੇ। ਮੇਰੇ ਖੋਲ ਕੇ ਪੀਸ ਦਿਖਾਉਣ ਦਾ ਮਕਸਦ ਇਹੀ ਹੈ ਜੀ, ਭੈਣਾਂ ਨੂੰ ਚੰਗੀ ਤਰ੍ਹਾਂ ਪ੍ਰਿੰਟ ਸਮਝ ਆ ਜੇ, ਚੰਗੀ ਤਰ੍ਹਾਂ ਤੁਸੀਂ ਪ੍ਰਿੰਟ ਦੇਖੋ। ਸਕਾਈ ਬਲੂ ਕਲਰ ਦਾ ਪੀਸ ਹੈ ਜਿਹੜਾ ਖੋਲਿਆ ਹੋਇਆ, ਕਿੰਨਾ ਸੋਹਣਾ ਹੈ ਜੀ। ਇਸ ਤੋਂ ਬਾਅਦ ਨੈਕਸਟ ਦੇਖੋ ਗ੍ਰੇ ਕਲਰ ਹੈ ਜੀ। ਕੱਟ ਪੀਸ ਸਾਰੇ ਹੀ ਇੱਕ ਤੋਂ ਇੱਕ ਸੋਹਣੇ ਡਿਜ਼ਾਈਨਾਂ ਦੇ ਵਿੱਚ ਨੇ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਆਪਾਂ 2 ਦਿਨ ਪਹਿਲਾਂ ਵੀਡੀਓ ਦੇ ਵਿੱਚ ਔਰਗੈਂਜ਼ਾ ਵੀ ਪਾਇਆ ਸੀ ਜੀ, ਉਹ ਵੀ ਆਪਣੇ ਕੋਲੇ ਹਲੇ ਸਟਾਕ ਦੇ ਵਿੱਚ ਹੈਗਾ। ਜੋ ਸ਼ਾਪ ਤੇ ਅਗਰ ਤੁਸੀਂ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਬਰਬਰੀ ਸੀਗੀ ਜੀ, ਬਰਬਰੀ ਲਈ ਮਾਫੀ ਚਾਹੁੰਦੇ ਆ। ਬਰਬਰੀ ਦਾ ਹੁਣ ਆਪਾਂ ਸਾਰਾ ਸਟਾਕ ਇੱਕ ਵਾਰੀ ਖਤਮ ਹੋ ਗਿਆ, ਹੁਣ ਦੁਬਾਰਾ ਫੇਰ ਆਪਾਂ ਸਟਾਕ ਬਰਬਰੀ ਦਾ ਆਪਾਂ ਅਰੇਂਜ ਕਰ ਰਹੇ ਹਾਂ। ਇਹ ਦੇਖੋ ਜੀ, ਇਹਦੇ ਨਾਲ ਦਾ ਪਰਪਲ ਕਲਰ ਵੀ ਦਿਖਾਇਆ, ਇੱਕ ਆਪਣੇ ਕੋਲੇ ਗ੍ਰੀਨ ਕਲਰ ਦੇ ਵਿੱਚ ਆ ਗਿਆ, ਗ੍ਰੇ ਕਲਰ ਹੈ ਜੀ। ਇਹ ਵਾਲਾ ਨਿਊ ਜਿਹਾ ਸ਼ੇਡ ਹੈ ਜੀ, ਸਕਿਨ ਜਿਹਾ ਸ਼ੇਡ ਹੈ। RAMTEX ਦੇ ਜਿਹੜੇ ਪੀਸ ਹੁੰਦੇ ਨੇ ਜੀ ਸੋਬਰ, ਬਿਲਕੁਲ ਸੋਬਰ ਤੇ ਲਾਈਟ ਕਲਰ ਦੇ ਵਿੱਚ ਜ਼ਿਆਦਾ ਆਉਂਦੇ ਨੇ। ਇਹ ਦੇਖੋ ਜੀ, ਮੇਰੀਆਂ ਬੀਬੀਆਂ ਭੈਣਾਂ ਲਈ, ਮਾਵਾਂ ਲਈ ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ ਪਿਆਰਾ ਕਲਰ ਹੈ ਔਰ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਸੋਹਣਾ ਵਾਈਟ ਦੇ ਵਿੱਚ ਹੈ ਜੀ। ਇਹਦੇ ਸਟੱਫ ਦਾ ਦੇਖੋ ਜੀ, ਸਟੱਫ ਫਰਕ ਹੈ ਇਹਦੇ ਸਟੱਫ ਦਾ। ਸਟੱਫ ਦੇਖੋ ਜੀ ਇਹਦੇ ਕਿੰਨਾ ਸੋਹਣਾ ਸਟੱਫ ਹੈ। ਡਿਫਰੈਂਟ ਜਿਹੀਆਂ ਚੀਜ਼ਾਂ ਨੇ ਜੀ ਜਿਹੜੀਆਂ ਆਪਣੇ ਕੋਲੇ ਅੱਜ ਕੱਟ ਪੀਸਾਂ ਦੇ ਵਿੱਚ ਆਈਆਂ ਨੇ। ਇਹ ਹੈਗਾ ਜੀ ਬਲੂ ਕਲਰ ਦੇ ਵਿੱਚ, ਯੈਲੋ ਦੇ ਵਿੱਚ, ਸਕਿਨ ਸ਼ੇਡ ਹੈ ਜੀ। ਦੇਖੋ ਕਿੰਨਾ ਪਿਆਰਾ ਜਿਹੜਾ ਇਹਦੇ ਫਲਾਵਰ ਪ੍ਰਿੰਟ ਬਣਿਆ ਹੈ, ਕਿੰਨਾ ਸੋਹਣਾ ਹੈ ਜੀ। ਸੀ ਗ੍ਰੀਨ ਸ਼ੇਡ ਹੈ, ਗ੍ਰੇ ਕਲਰ ਜੀ। ਇਹ ਵੀ ਜਿਹੜਾ ਬੇਸ ਹੈ ਜੀ ਸਕਿਨ ਸ਼ੇਡ ਦੇ ਵਿੱਚ ਹੈ। ਇਹ ਕ੍ਰਸ਼ ਦਾ ਪੀਸ ਹੈ ਜੀ, ਆਪਣੇ ਕੋਲੇ ਪਹਿਲਾਂ ਵੀ ਇਹਦੇ ਨਾਲ ਦੇ ਆਏ ਸੀਗੇ।
ਬਿਲਕੁਲ ਨਿੱਕੀ ਬੂਟੀ ਦਾ ਸੂਟ ਜੀ, ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨੇ, ਮਾਵਾਂ ਪਸੰਦ ਕਰਦੀਆਂ ਨੇ, ਨਿੱਕੀ ਬੂਟੀ ਦਾ ਸੂਟ ਤੁਸੀਂ ਲੈ ਸਕਦੇ ਹੋ। ਸਕਿਨ ਤੇ ਗ੍ਰੇ ਕਲਰ ਦੇ ਵਿੱਚ ਹੈ, ਪੂਰਾ ਸੂਟ ਹੋਊਗਾ ਜੀ ਇਹ। ਸ਼ਾਇਦ ਕੱਪੜਾ ਕਾਫੀ ਦੇਖਣ ਦੇ ਵਿੱਚ ਕਾਫੀ ਲੱਗ ਰਿਹਾ ਹੈ। ਵਾਈਟ ਕਲਰ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ। ਵਾਈਟ ਕਲਰ ਦੇ ਵਿੱਚ ਪਰਪਲ ਨਾਲ ਜਿਹੜਾ ਹੋਇਆ ਜੀ ਪ੍ਰਿੰਟ ਕੀਤਾ ਹੋਇਆ। ਇਹ ਆਪਣੇ ਕੋਲ ਦੁਬਾਰਾ ਵੀ ਆ ਗਿਆ ਜੀ ਇਹ ਪੀਸ। ਦੇਖੋ, ਦੋ ਪੀਸ ਮਿਲਾ ਕੇ ਸੂਟ ਬਣ ਜੂਗਾ ਜੀ ਇਹ। ਇਹ ਹੈਗਾ ਜੀ ਪਿਸਤਾ ਸ਼ੇਡ। ਸਕਾਈ ਬਲੂ ਦੇ ਵਿੱਚ ਪ੍ਰਿੰਟ ਦੇਖੋ ਜੀ ਨਜ਼ਦੀਕ ਤੋਂ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਸਕਾਈ ਬਲੂ ਦੇ ਵਿੱਚ ਮਾਰਬਲ ਪ੍ਰਿੰਟ ਆ ਗਿਆ ਜੀ। ਇਹ ਵੀ ਸ਼ਰਟ ਪੀਸ ਹੈ ਜੀ, ਇਹਦੇ ਨਾਲ ਦੀ ਬਾਟਮ ਆਪਾਂ ਨੀਚੇ ਹਨਾ, ਮਤਲਬ ਲੰਘ ਹੈ ਨੀਚੇ, ਇਹਦੇ ਨਾਲ ਦੀ ਬਾਟਮ ਲਗਾ ਕੇ ਦੇ ਦਾਂਗੇ ਤੁਹਾਨੂੰ। ਇਹ ਦੇਖੋ ਜੀ ਨੇਵੀ ਬਲੂ ਦੇ ਵਿੱਚ, ਲੈਮਨ ਯੈਲੋ, ਗ੍ਰੇ ਕਲਰ ਦੇ ਵਿੱਚ ਹੈ ਜੀ ਇਹ। ਇਹ ਗ੍ਰੀਨ ਕਲਰ ਆ ਗਿਆ ਜੀ। ਮੌਵ ਸ਼ੇਡ ਹੈ ਜੀ। ਵੀਡੀਓ ਦੇ ਵਿੱਚ ਦੇਖੋ ਤੁਸੀਂ ਫਲਾਵਰ ਪ੍ਰਿੰਟ ਦੇਖੋ ਕਿੰਨਾ ਸੋਹਣਾ ਜੀ, ਬਿਲਕੁਲ ਨਿੱਕੇ ਨਿੱਕੇ ਫਲਾਵਰ ਬਣੇ ਹੋਏ ਨੇ। ਮੌਵ ਸ਼ੇਡ ਹੈ ਜੀ, ਗ੍ਰੇ ਕਲਰ ਹੈ ਜੀ, ਲਾਈਟ ਗ੍ਰੇ ਕਲਰ। ਪ੍ਰਿੰਟ ਚੈੱਕ ਕਰੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ। ਸਕਿਨ ਕਲਰ ਜੀ, ਇਹ ਆਪਣੇ ਕੋਲ ਪਹਿਲਾਂ ਵੀ ਆ ਗਿਆ ਜੀ, ਇਹ ਦੁਬਾਰਾ ਫੇਰ ਆਏ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਨਿਓਨ ਸ਼ੇਡ ਨੇ ਜੀ ਵਾਈਟ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਵਾਈਟ ਦੇ ਵਿੱਚ ਨਿਓਨ ਸ਼ੇਡ ਆਏ ਨੇ। ਸਕਿਨ ਕਲਰ ਹੈ ਜੀ ਇਹ, ਗ੍ਰੀਨ। ਇਹ ਆਇਆ ਜੀ ਨਿੱਕੀ ਬੂਟੀ ਦਾ ਗ੍ਰੇ ਕਲਰ ਹੈ। ਇੱਕ ਇਹ ਹੈ ਜੀ ਬਿਲਕੁਲ ਲਾਈਟ ਜਿਹਾ ਪਰਪਲ ਲਗਾ ਲਓ ਤੁਸੀਂ ਮੌਵ ਸ਼ੇਡ ਦੇ ਵਿੱਚ, ਬਹੁਤ ਪਿਆਰਾ ਪੀਸ ਹੈ ਜੀ। ਇਹਦਾ ਵੀ ਪ੍ਰਿੰਟ ਚੈੱਕ ਕਰੋ। ਇਸ ਤੋਂ ਬਾਅਦ ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ। ਇਹ ਹੈਗੇ ਸੀ ਆਪਣੇ ਸਾਰੇ RAMTEX ਦੇ ਕੱਟ ਪੀਸ ਸੀਗੇ ਜੀ। ਇਸ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਜੀ, ਆਪਣੇ ਕੋਲ ਇੱਕ ਇੰਪੋਰਟਡ ਸਟੱਫ ਆਇਆ ਜੀ। ਸਟੱਫ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਹੀ ਸੋਹਣਾ ਸਟੱਫ ਹੈ। RAMTEX ਦੇ ਬਰੋਬਰ ਨੂੰ ਜਿਹੜਾ ਇਹ ਮਾਤ ਪਾਉਂਦਾ ਜੀ, ਸਟੱਫ ਬਹੁਤ ਸੋਹਣਾ ਹੈ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਰਹੇਗਾ ਜੀ 150 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹਨਾਂ ਦਾ ਪ੍ਰਾਈਸ ਰਹੇਗਾ। ਇਹ ਮੈਂ ਤੁਹਾਨੂੰ ਕਲਰ ਦਿਖਾਈ ਜਾਂਦੀ ਹੈ ਜੀ। ਇਹਨਾਂ ਦੇ ਜਿਓਮੈਟ੍ਰੀਕਲ ਪ੍ਰਿੰਟ ਆਉਣਗੇ ਜ਼ਿਆਦਾਤਰ।
150 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਸਟੱਫ ਰਹੇਗਾ ਜੀ। ਜਿਹੜੀ ਇੰਪੋਰਟਡ ਤੁਸੀਂ ਕੁੜਤੇ ਪਾਉਂਦੇ ਹੋ, ਸ਼ਰਟਸ ਪਾਉਂਦੇ ਹੋ, ਉਹ ਇਹੀ ਸਟੱਫ ਤੇ ਬਣ ਕੇ ਆਉਂਦੇ ਨੇ ਜੀ। ਫੋਰਨ ਦੇ ਵਿੱਚ ਜਦੋਂ ਆਪਾਂ ਕੋਈ ਵੀ ਹਨਾ ਫੋਰਨ ਦੇ ਵਿੱਚ ਆਪਾਂ ਸਟੱਫ ਲੈਂਦੇ ਆ, ਕੋਈ ਕੁੜਤਾ ਲੈਂਦੇ ਆ, ਸ਼ਰਟ ਲੈਂਦੇ ਆ, ਇਹ ਉਹ ਵਾਲਾ ਸਟੱਫ ਹੈ ਜੀ। ਇਹ ਇੰਨਾ ਜ਼ਿਆਦਾ ਸੁਪੀਰੀਅਰ ਸਟੱਫ ਹੈ, ਜਿਹਨੇ ਵੀ ਇੱਕ ਵਾਰੀ ਇਹ ਲੈ ਲਿਆ ਜੀ, ਦੁਬਾਰਾ ਮੰਗੋਗੇ ਤੁਸੀਂ ਵੀ ਸਟੱਫ ਇਹਦਾ ਮਤਲਬ ਕੀ ਇਹਦਾ ਸਟੱਫ ਕਿੱਥੋਂ ਮਤਲਬ ਲੈ ਕੇ ਆਂਦਾ, ਤੁਸੀਂ ਲੋਕ ਪੁੱਛਣਗੇ ਜੀ ਤੁਹਾਨੂੰ ਪੱਕਾ। ਇੰਨਾ ਜ਼ਿਆਦਾ ਸੁਪੀਰੀਅਰ ਸਟੱਫ ਹੈ। ਜਿਵੇਂ ਦੋ ਪੀਸ ਹੈ ਜੀ, ਕੰਪਲੀਟ ਸੂਟ ਵੀ ਬਣ ਜੂਗਾ ਤੁਹਾਡਾ ਇਹਦਾ। ਬਹੁਤ ਜ਼ਿਆਦਾ ਪਿਆਰਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ। 150 ਰੁਪਏ ਪਰ ਮੀਟਰ RAMTEX ਦੇ ਕੱਟ ਪੀਸ ਰਹਿਣਗੇ ਜੀ। 150 ਰੁਪਏ ਪਰ ਮੀਟਰ ਹੀ ਇਹ ਵਾਲਾ ਸਟੱਫ ਰਹੂਗਾ। ਜਿਹੜੀ ਭੈਣ ਵੀ ਮੇਰੀ ਲੈਣਾ ਚਾਹੁੰਦੀ ਹੈ, ਇਹ ਸਟੱਫ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਸਾਰੇ ਜਿਹੜੇ ਇਹਦੇ ਮੋਸਟਲੀ ਜਿਹੜੇ ਇਹਦੇ ਰਹਿਣਗੇ ਜੀ, ਸਾਡੇ ਆਪਣੇ ਸੌਰੀ ਜਿਓਮੈਟਰੀਕਲ ਪ੍ਰਿੰਟ ਰਹੇਗਾ ਜੀ। ਮੋਸਟਲੀ ਇਹਦਾ ਜਿਹੜਾ ਪ੍ਰਿੰਟ ਰਹੇਗਾ, ਜਿਓਮੈਟਰੀਕਲ ਪ੍ਰਿੰਟ ਰਹੇਗਾ। ਇਹ ਵਾਲੇ ਜਿਹੜੇ ਕੱਟ ਪੀਸ ਨੇਗੇ, ਫਲਾਵਰ ਪ੍ਰਿੰਟ ਵੀ ਹੈ ਜੀ, ਜਿਓਮੈਟਰੀਕਲ ਪ੍ਰਿੰਟ ਵੀ ਹੈ। 150 ਰੁਪਏ ਪਰ ਮੀਟਰ ਇਹ ਸਟੱਫ ਹੈ ਜਿਹੜਾ ਆਪਾਂ ਤੁਹਾਨੂੰ ਦੇਵਾਂਗੇ। ਸਟੱਫ ਦੇਖੀ ਚੱਲੋ ਜੀ, ਬੜਾ ਸੋਹਣਾ ਸਟੱਫ ਹੈ। ਪ੍ਰਿੰਟ ਵੀ ਇਹਦਾ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕਲਰ ਵੀ ਇਹਦੇ ਬਹੁਤ ਸੋਹਣੇ ਨੇ ਜੀ। ਫਰੋਜੀ ਕਲਰ ਦੇਖੋ ਕਿੰਨਾ ਸੋਹਣਾ ਹੈ। ਥੋੜਾ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਵਾਈਟ ਕਲਰ ਦੀ ਬਾਟਮ ਦੇ ਨਾਲ ਬਹੁਤ ਸੋਹਣਾ ਕਲਰ ਲੱਗੂਗਾ ਜੀ ਇਹ ਪਾਇਆ ਹੋਇਆ। ਇਹ ਹਲੇ ਇਹ ਜਿਹੜਾ ਸਟੱਫ ਹੈ ਨਾ ਜੀ, ਇਹ ਵਾਲਾ ਸਟੱਫ ਹੈ ਜਿਹੜਾ ਹਲੇ ਤੁਹਾਡੇ 2 ਮਹੀਨੇ ਤੁਸੀਂ ਇਹਨੂੰ ਆਰਾਮ ਨਾਲ ਪਾ ਸਕਦੇ ਹੋ ਜੀ। 2 ਮਹੀਨੇ ਹਲੇ ਆਰਾਮ ਨਾਲ ਪਏਗਾ ਜੀ, ਉਹ ਵਾਲਾ ਸਟੱਫ ਹੈ ਇਹ। ਗਲੇਸ ਕਾਟਨ ਟਾਈਪ ਆ ਗਿਆ ਜੀ, ਇਹ ਥੋੜਾ ਜਿਹਾ ਥਿੱਕ ਸਟੱਫ ਹੈ। ਡਾਟਸ ਵਾਲਾ ਜੀ, ਕਈ ਭੈਣਾਂ ਡਾਟਸ ਵਾਲੇ ਮੰਗਦੀਆਂ ਹੁੰਦੀਆਂ, ਗ੍ਰੇ ਕਲਰ ਦੇ ਵਿੱਚ ਡਾਟਸ ਵਾਲੇ ਨੇ ਇਹ। ਆਲਮੋਸਟ ਇਹ ਸ਼ਰਟ ਪੀਸ ਹੋਣਗੇ ਜੀ। ਜਿਓਮੈਟਰੀਕਲ ਪ੍ਰਿੰਟ ਵਾਲੇ ਪੂਰੇ ਸੂਟ ਮਿਲ ਜਾਣਗੇ। ਵੈਸੇ ਸ਼ਰਟ ਪੀਸ ਆ ਦੇਖੋ ਜੀ, ਯੈਲੋ ਕਲਰ ਦੇ ਵਿੱਚ ਵੀ ਆਇਆ। ਜਿਵੇਂ ਹੁਣ ਇਹ ਮੌਸਮ ਹੈ ਜੀ, ਇਹਨਾਂ ਵਿੱਚ ਐਦਾਂ ਦੇ ਬ੍ਰਾਈਟ ਕਲਰ ਸੋਹਣੇ ਲੱਗਦੇ ਆ ਜੀ ਪਾਏ ਹੋਏ। ਇਹ ਆਪਣੇ ਕੋਲ ਇੱਕ ਪੀਸ ਨੀਚੇ ਚੱਲ ਗਿਆ ਜੀ, ਇੱਕ ਪੀਸ ਇਹ ਵਾਲਾ ਹੋ ਗਿਆ। ਤੁਸੀਂ ਦੋ ਪੀਸ ਮਿਲਾ ਕੇ ਇਹਨੂੰ ਲੈ ਸਕਦੇ ਹੋ। ਇਹ ਸੀਗੇ ਜੀ ਸਾਰੇ ਆਪਣੇ ਜਿਹੜੇ ਰਹਿਣਗੇ ਇੰਪੋਰਟਡ ਜਿਹੜੇ ਪੀਸ ਸੀਗੇ। ਔਰ ਇਹ ਵਾਲੇ ਇੱਧਰ RAMTEX ਦੇ ਪੀਸ ਮੈਂ ਤੁਹਾਨੂੰ ਦਿਖਾਏ ਸੀ ਜੀ। ਜਿਹੜੀ ਮੇਰੀ ਕੋਈ ਭੈਣ RAMTEX ਦੇ ਕੱਟ ਪੀਸ ਲੈਣਾ ਚਾਹੁੰਦੀ ਹੈ, ਅਗਰ ਤੁਸੀਂ ਸ਼ਾਪ ਤੇ ਆਉਣਾ ਚਾਹੁੰਦੇ ਹੋ, ਸ਼ਾਪ ਤੇ ਵਿਜ਼ਿਟ ਕਰੋ। ਅਗਰ ਤੁਸੀਂ ਮੇਰੇ ਤੋਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਫਟਾਫਟ ਸਕਰੀਨਸ਼ਾਟ ਲੈ ਕੇ ਜੀ ਆਪਣਾ ਆਰਡਰ ਜਿਹੜਾ ਬੁੱਕ ਕਰੋ।
ਕਿਉਂਕਿ ਆਪਾਂ ਜਿਹੜੇ ਕੱਟ ਪੀਸ ਨੇ, ਆਪਾਂ ਦੁਬਾਰਾ ਆਪਾਂ ਰੀਸਟਾਕ ਨਹੀਂ ਕਰਦੇ। RAMTEX ਦੇ ਜਿਹੜੇ ਕੱਟ ਪੀਸ ਨੇ ਆਪਣੇ ਕੋਲੇ ਆਏ ਨੇ, ਬਹੁਤ ਕੁਆਲਿਟੀ ਵਾਈਜ਼ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਹੈ। ਕੁਆਲਿਟੀ ਇਹਦੀ ਸੁਪਰ ਕੁਆਲਿਟੀ ਦੇ ਹੁੰਦੇ ਨੇ ਜੀ। ਇਹ ਪ੍ਰਾਈਸ ਵੀ ਜੈਨੂਇਨ ਰੱਖਿਆ, 150 ਰੁਪਏ ਪਰ ਮੀਟਰ ਆਪਾਂ ਸੂਟ ਤੁਹਾਨੂੰ ਦੇ ਰਹੇ ਹਾਂ। ਇਹ ਵਾਲਾ ਜਿਹੜਾ ਸਟੱਫ ਹੈ ਜੀ, ਇਹ ਹਾਲੇ ਆਉਣ ਵਾਲੇ 1.5-2 ਮਹੀਨੇ ਪੈ ਸਕਦਾ ਹੈ। ਇਸ ਤੋਂ ਬਾਅਦ ਵੀ ਨੈਕਸਟ ਈਅਰ ਲਈ, ਨੈਕਸਟ ਸੈਸ਼ਨ ਲਈ, ਤੁਸੀਂ ਨੈਕਸਟ ਗਰਮੀ ਦੇ ਲਈ ਇਹਨਾਂ ਨੂੰ ਸੰਭਾਲ ਸਕਦੇ ਹੋ। ਸਟੱਫ ਸਾਰਾ ਹੀ ਇੱਕ ਤੋਂ ਇੱਕ ਸੋਹਣਾ ਜੀ, ਪ੍ਰਿੰਟ ਇੱਕ ਤੋਂ ਇੱਕ ਸੋਹਣੇ ਨੇ, RAMTEX ਦੇ ਪ੍ਰਿੰਟ ਨੇ ਜੀ। ਕੱਪੜੇ ਬਾਰੇ ਆਪਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ, ਕੁਆਲਿਟੀ ਬਾਰੇ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ। ਕੁਆਲਿਟੀ ਕੱਪੜਾ ਖੁਦ ਬਿਆਨ ਕਰ ਰਿਹਾ ਹੈ ਹਨਾ ਵੀ ਕੁਆਲਿਟੀ ਇਹ ਕਿੱਦਾਂ ਦੀ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।